ਤੁਹਾਡਾ ਵੀਰ Iqbal Khosa. ਦੋਸਤੋ, ਅੱਜ ਸਾਹਿਬ Sri Guru Hargobind ਸਾਹਿਬ ਸਾਹਿਬ ਜੀ ਮਹਾਰਾਜ ਮੀਰੀ ਪੀਰੀ ਦੇ ਮਾਲਕ, ਉਹਨਾਂ ਦੇ ਸ਼ਸਤਰਧਾਰ ਸਮਾਗਮ ਵਿੱਚ ਅੱਜ ਸਰੀ ਦੇ ਗੁਰਦੁਆਰਾ ਸਾਹਿਬ ਨਾਨਕ ਦਰਬਾਰ ਤੋਂ ਅੱਜ ਨਗਰ ਕੀਰਤਨ ਦਾ ਸਮਾਗਮ ਚੱਲ ਰਿਹਾ। ਉਸ ਨਗਰ ਕੀਰਤਨ ਦੇ ਸਮਾਗਮ 'ਚ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰੂ ਮਹਾਰਾਜ ਦੇ ਔਰ ਦਰਸ਼ਨ ਕਰਾਉਂਦੇ ਹਾਂ ਸੰਗਤਾਂ ਦੇ, ਸਰੀ ਦੀਆਂ ਸੰਗਤਾਂ ਦੇ, ਆਸ-ਪਾਸ ਦੇ ਸ਼ਹਿਰਾਂ ਦੀਆਂ ਸੰਗਤਾਂ ਦੇ। ਸੋ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਇਸ ਸਮਾਗਮ ਦੀਆਂ ਕੁਝ ਝਲਕੀਆਂ ਵਿੱਚ। ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਸਰੀ ਸ਼ਹਿਰ ਕੈਨੇਡਾ 'ਚ ਅੱਜ ਹੋ ਰਹੇ ਨਗਰ ਕੀਰਤਨ 'ਚ ਦਰਸ਼ਨ ਦੀਦਾਰ ਕਰਨ ਆਈਆਂ ਹੋਈਆਂ ਸੰਗਤਾਂ ਔਰ ਪੂਰਾ ਉਤਸ਼ਾਹ ਸੰਗਤਾਂ ਦੇ ਵਿੱਚ ਗੁਰੂ ਮਹਾਰਾਜ ਦੇ ਦਰਸ਼ਨਾਂ ਲਈ। ਤਰ੍ਹਾਂ ਤਰ੍ਹਾਂ ਦੀਆਂ ਸਟਾਲਾਂ ਲੱਗੀਆਂ, ਬਿਲਕੁਲ ਉਸੇ ਤਰ੍ਹਾਂ ਜਿਵੇਂ ਪੰਜਾਬ ਵਿੱਚ ਨਗਰ ਕੀਰਤਨ ਸਮਾਗਮ ਹੁੰਦੇ ਆ, ਹੂਬਹੂ ਉਸੇ ਤਰ੍ਹਾਂ ਨਗਰ ਕੀਰਤਨ ਸਮਾਗਮ ਹੋ ਰਹੇ ਆ। ਸੰਗਤਾਂ ਆਪਣੇ ਟਾਈਮ ਵਿੱਚੋਂ ਟਾਈਮ ਕੱਢ ਕੇ ਗੁਰੂ ਮਹਾਰਾਜ ਦੇ ਦਰਸ਼ਨਾਂ ਲਈ ਆਈਆਂ ਔਰ ਤਰ੍ਹਾਂ ਤਰ੍ਹਾਂ ਦੀਆਂ ਸਟਾਲਾਂ ਸਮਾਗਮ ਦੇ ਵਿੱਚ ਲੱਗੀਆਂ ਹੋਈਆਂ ਤੁਸੀਂ ਦੇਖ ਰਹੇ ਹੋ। ਕੁਛ ਹੀ ਟਾਈਮ ਬਾਅਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਇਹਨਾਂ ਸੜਕਾਂ ਨੂੰ ਭਾਗ ਲਾਵੇਗੀ। ਕਹਿੰਦੇ ਹੁੰਦੇ ਆ ਜਿੱਥੇ ਪੰਜਾਬੀ ਚਲੇ ਜਾਂਦੇ ਆ ਰੌਣਕਾਂ ਲੱਗ ਜਾਂਦੀਆਂ। ਅੱਜ ਤਾਂ ਗੁਰੂ ਸਾਹਿਬ ਦਾ ਦਿਨ ਆ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਦੀਦਾਰਾਂ ਲਈ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ, ਪੂਰੇ ਸ਼ਰਧਾ ਨਾਲ ਸੰਗਤਾਂ ਪਹੁੰਚੀਆਂ ਹੋਈਆਂ, ਪੂਰੇ ਉਤਸ਼ਾਹ ਨਾਲ ਸੰਗਤਾਂ ਪਹੁੰਚੀਆਂ ਹੋਈਆਂ। ਤੁਸੀਂ ਦੇਖ ਰਹੇ ਹੋ ਗੁਰੂ ਨਾਨਕ ਦਰਬਾਰ ਤੋਂ ਰਵਾਨਾ ਹੋਏ ਨਗਰ ਕੀਰਤਨ ਕੁਝ ਹੀ ਸਮੇਂ ਦੌਰਾਨ ਇਸ ਸਥਾਨ ਤੇ ਪਹੁੰਚ ਜਾਣਗੇ। ਇਹ ਨਗਰ ਕੀਰਤਨ ਸਾਹਿਬ Sri Guru Hargobind Sahib Ji ਮਹਾਰਾਜ ਮੀਰੀ ਪੀਰੀ ਦੇ ਮਾਲਕ ਦੇ ਸ਼ਸਤਰ ਧਾਰ ਸਮਾਗਮ ਸੰਬੰਧੀ ਆਯੋਜਿਤ ਹੋਇਆ।
ਸੰਗਤਾਂ ਉਡੀਕ ਵਿੱਚ ਹਨ, ਗੁਰੂ ਮਹਾਰਾਜ ਦੀ ਸਵਾਰੀ ਨੂੰ ਉਡੀਕ ਰਹੀਆਂ। ਬੜਾ ਉਤਸ਼ਾਹ ਸੰਗਤਾਂ ਵਿੱਚ। ਇੱਦਾਂ ਲੱਗਦਾ ਜਿਵੇਂ ਪੂਰਾ ਪੰਜਾਬ ਹੀ ਸਰੀ ਦੀਆਂ ਸੜਕਾਂ ਤੇ ਉਮੜ ਆਇਆ ਹੋਵੇ।
ਰਹਿਤ ਧਰਮ ਸਿੰਘਨ ਕੋ ਸਾਰਾ, ਰਹਿਣੀ ਰਹੈ ਸੋਈ ਸਿੱਖ ਮੇਰਾ, ਰਹਿਣੀ ਰਹੈ ਸੋਈ ਸਿੱਖ ਮੇਰਾ। ਓ ਸਾਹਿਬ ਮੈਂ ਉਸ ਕਾ ਤੇਰਾ, ਸਾਹਿਬ ਮੈਂ ਉਸ ਕਾ ਤੇਰਾ, ਓ ਸਾਹਿਬ ਮੈਂ ਉਸ ਕਾ ਤੇਰਾ, ਰਹਿਣੀ ਰਹੈ ਸੋਈ ਸਿੱਖ ਮੇਰਾ, ਰਹਿਣੀ ਰਹੈ ਸੋਈ ਸਿੱਖ ਮੇਰਾ। ਰਹਿਤ ਬਿਨਾ ਸਭ ਗਤ ਨਹਿ ਹੋਈ, ਰਹਿਤ ਬਿਨਾ ਸਤ ਗਤ ਲੈ ਹੋਈ। ਰਹਿਤ ਰਹਿਤ ਬਿਨਾ।
Sri Guru Granth Sahib Ji ਮਹਾਰਾਜ ਸੋਹਣੀ ਪਾਲਕੀ ਵਿੱਚ ਸਜੇ ਹੋਏ।
ਕਰ ਨੌ ਨਿਧ ਆਵੈ ਧਾਏ। ਤੇਗ ਬਹਾਦਰ ਸਿਮਰੈ, ਕਰ ਨੌ ਨਿਧ ਆਵੈ ਧਾਏ। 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 ਸਭ ਥਾਈ ਹੋਏ ਸਹਾਏ, ਸਭ ਥਾਈ ਹੋਏ ਸਹਾਏ। ਖਾਲਸਾ ਜੀ ਕੇ ਬੋਲ ਵਾਲੇ, ਬੋਲੋ ਜੀ ਵਾਹਿਗੁਰੂ। ਖਾਲਸਾ ਜੀ ਕੇ ਬੋਲ ਵਾਲੇ।